ਕਿ ਮੁਜ਼ਾਹਰੇ ਹੋ ਰਹੇ ਨੇ, ਸਭ ਕੁਝ ਹੋ ਰਿਹਾ ਹੈ, ਕਾਨਫਰੰਸਾਂ ਹੋ ਰਹੀਆਂ, ਸੈਮੀਨਾਰ ਹੋ ਰਹੇ ਨੇ, ਕਿਤਾਬਾਂ ਵੀ ਛਪ ਰਹੀਆਂ, ਪਰ ਅਸੀਂ ਕਿੰਨਾ ਕੁ ਅੱਗੇ ਵਧ ਰਹੇ ਹਾਂ। ਸੋ ਜੇ ਲੜਾਈ ਲੜਨੀ ਹੈ ਤਾਂ ਉਹਦੇ 'ਚ ਇੱਕ ਕੌਮੀ ਜਥੇਬੰਦੀ ਬਗੈਰ ਲੜਾਈ ਨਹੀਂ ਲੜੀ ਜਾਂਦੀ। ਖਿੰਡੀ ਵੱਖਰੀ ਕੌਮ ਜਿੱਡੀ ਮਰਜ਼ੀ ਦਲੇਰ ਹੋਵੇ, ਜਿੱਡਾ ਮਰਜ਼ੀ ਜਜ਼ਬਾ ਹੋਵੇ, ਜੇ ਉਹ ਇੱਕ ਬੱਝਿਆ ਹੋਇਆ ਨਹੀਂ ਨਾ, ਜਥੇਬੰਦੀ ਦੇ ਸੂਤਰ 'ਚ ਨਹੀਂ ਪਰੋਇਆ ਹੋਇਆ, ਉਹ ਲੜਾਈ ਨਹੀਂ ਲੜ ਸਕਦਾ। ਆਪਾਂ ਸਾਰੇ ਇਤਿਹਾਸ ਨੂੰ ਆਪਦੇ ਨੂੰ ਇਸ ਤਰ੍ਹਾਂ ਦੇਖੀਏ, ਗੁਰੂ ਕਾਲ ਤੋਂ ਲੈ ਕੇ ਸਾਰਾ ਇਤਿਹਾਸ, ਮਿਸਲਾਂ ਦਾ ਪੀੜ, ਚਲੋ ਜੇ ਨਾ ਪਿੱਛੇ ਨਹੀਂ ਜਾਣਾ, ਅਸੀਂ ਸੰਤ ਜਰਨ ਉੱਨੀ ਸੌ ਚੁਰਾਸੀ ਵਾਲਾ ਵਰਤਾਰਾ ਹੀ ਦੇਖ ਲਈਏ। ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਮ ਨੂੰ ਇੱਕ ਮੁੱਠ ਨਾ ਕਰਦੇ, ਪਰੋਂਦੇ ਨਾ ਇੱਕ ਸੂਤਰ ਦੇ ਵਿੱਚ, ਕੀ ਏਡੀ ਵੱਡੀ ਲੜਾਈ ਲੜੀ ਜਾ ਸਕਦੀ ਸੀ ਐਡੇ ਤਾਕਤਵਰ ਦੁਸ਼ਮਣ ਦੇ ਖਿਲਾਫ? ਹੁਣ ਆਪਾਂ ਸਾਰੇ, ਮੇਰਾ ਖਿਆਲ ਕੋਈ ਸਾਡੇ ਚੋਂ ਅਜਿਹਾ ਇੱਕ ਵੀ ਅਭਾਗਾ ਬੰਦਾ ਨਹੀਂ ਹੋਣਾ ਜਿਹਦੇ ਮਨ 'ਚ ਸੰਤਾਂ ਪ੍ਰਤੀ ਸਤਿਕਾਰ ਨਾ ਹੋਵੇ। ਸਤਿਕਾਰ ਇੱਕ ਚੀਜ਼ ਹੈ, ਪਹਿਲੀ ਸ਼ਰਤ ਹੈ, ਪਰ ਉਹ ਤੋਂ ਗਾਹਾਂ ਸਿੱਖਣਾ, ਕੱਲਾ ਸਤਿਕਾਰ ਪੂਜਾ ਕਰੀ ਚੱਲੋ, ਉਹਦੇ ਨਾਲ ਤਾਂ ਕੁਛ ਨਹੀਂ ਨਾ ਬਣਨਾ। ਸੰਤਾਂ ਨੇ ਕਿਵੇਂ ਕੀਤਾ, ਜਿੱਥੇ ਮੈਂ ਕਹਿਣਾ ਕੁਛ ਗੁਰ ਹੈ। ਸੰਤ ਜਦੋਂ ਆਏ ਧਰਮ ਯੁੱਧ ਮੋਰਚੇ 'ਚ, ਉਹਨਾਂ ਨੇ ਆਉਂਦਿਆਂ ਨਹੀਂ ਐਲਾਨ ਕੀਤਾ ਸੀਗਾ ਵੀ ਸਿੱਖ ਭਾਰਤ ਅੰਦਰ ਗੁਲਾਮ। ਇਹ ਅੱਜ ਆਪਣੇ ਸਾਰੇ ਹੀ ਕਹਿ ਰਹੇ ਹਾਂ ਆਪਾਂ। ਉਦੋਂ ਇਹ ਗੱਲ ਕਹਿਣੀ ਸੌਖੀ ਨਹੀਂ ਸੀ, ਉਦੋਂ ਇਹ ਸੋਝੀ ਹੈ ਨਹੀਂ ਸੀ ਕੌਮ 'ਚ ਤੇ ਵੀ ਅਸੀਂ ਤਾਂ ਆਜ਼ਾਦ ਹਾਂ, ਦੇਸ਼ ਆਜ਼ਾਦ ਆ, ਅਸੀਂ ਆਜ਼ਾਦ ਹਾਂ। ਉੱਨੀ ਸੌ ਸੰਤਾਲੀ 'ਚ ਇਹੀ ਹੋਇਆ ਨਾ। ਮੈਂ ਜਦੋਂ ਜਿਨਾਹ ਵਰਗੇ ਬੰਦੇ ਕਹਿ ਕਹਿ ਕੇ ਥੱਕ ਗਏ ਸਿੱਖ ਆਗੂਆਂ ਨੂੰ ਵੀ ਆਪਦਾ ਵਿਚਾਰੋ, ਇਹ ਤੁਸੀਂ ਇਹਨਾਂ ਨੂੰ ਗੁਲਾਮ ਦੇਖਿਆ, ਇਹ ਤੁਸੀਂ ਇਹਨਾਂ ਨੂੰ ਰਾਜ ਕਰਦੇ ਨਹੀਂ ਦੇਖਿਆ। ਪਰ ਉਹ ਅਸੀਂ ਵੀ ਜਦੋਂ ਦੇਸ਼ ਆਜ਼ਾਦ ਹੋ ਜੂ ਅਸੀਂ ਆਜ਼ਾਦ ਹੋ ਜਾਂਗੇ, ਮਤਲਬ ਆਪਦੇ ਆਪ ਨੂੰ ਕਿਵੇਂ ਜੋੜ ਲਿਆ ਬਸ ਦੇਸ਼ ਨਾਲ ਤੇ ਆਜ਼ਾਦੀ। ਚਲੋ ਉਹ ਤਾਂ ਜੋ ਵਾਪਰ ਗਿਆ ਵਾਪਰ ਗਿਆ। ਮੈਂ ਕਹਿਣਾ ਵੀ ਸੰਤਾਂ ਦੇ ਆਉਣ ਤੋਂ ਪਹਿਲਾਂ ਕਿਸੇ ਸਿੱਖ ਆਗੂ ਨੇ ਇਹ ਸ਼ਬਦ ਨਹੀਂ ਵਰਤੇ ਸੀ। ਸ਼ਬਦ ਕੀ ਸੀ? ਵੀ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ। ਹੁਣ ਵਿਤਕਰਾ ਹੁੰਦਾ ਆਪਦਾ ਘਰ ਦੇ ਅੰਦਰ ਦਾ ਮਾਮਲਾ, ਵੀ ਪਰਿਵਾਰ ਦੇ ਵਿੱਚ ਇੱਕ ਬੰਦਾ ਕਹੇ ਯਾਰ ਤੁਸੀਂ ਮੇਰੇ ਨਾਲ ਦਰਿਆਤ ਵਰਤਦੇ ਹੋ, ਮੇਰੇ ਨਾਲ ਵਿਤਕਰਾ ਕਰਦੇ ਹੋ।
ਐਂ ਸਮਝ ਕੇ ਲੜੀ ਗਏ ਇਸ ਭੁਲੇਖੇ ਦੇ ਵਿੱਚ ਹੀ, ਤੇ ਉਹ ਵਿਤਕਰੇ ਖਤਮ ਥੋੜ੍ਹਾ ਹੋਣੇ ਸੀ, ਉਹ ਵਧੀ ਗਏ। ਸੰਤਾਂ ਨੇ ਪਹਿਲੀ ਵਾਰ ਇਹ ਸੱਚਾਈ ਸਾਹਮਣੇ ਲਿਆਂਦੀ ਵੀ ਗੱਲ ਵਿਤਕਰੇ ਦੀ ਨਹੀਂ, ਇਕੱਲੇ ਦੀ, ਗੁਲਾਮ ਆ, ਇੱਥੇ ਇੱਕ ਨਹੀਂ ਕਾਨੂੰਨ ਦੋ ਹੈ, ਹਿੰਦੂ ਵਾਸਤੇ ਹੋਰ ਹੈ, ਸਿੱਖ ਵਾਸਤੇ ਹੋਰ ਹੈ। ਇੱਕੋ ਹੀ ਜੁਰਮ ਕੀਤਾ ਹੋਵੇ ਤਾਂ ਦੋਹਾਂ ਤੇ ਅਲੱਗ-ਅਲੱਗ ਹੈ। ਜਿੱਥੇ ਦੋ ਕਾਨੂੰਨ ਹੈ, ਜਿਹਦਾ ਮਤਲਬ ਤੁਸੀਂ ਆਜ਼ਾਦ ਕਿਵੇਂ ਹੋ, ਵੀ ਤੁਹਾਡੇ ਵਾਸਤੇ ਹੋਰ ਆ, ਉਹਨਾਂ ਵਾਸਤੇ ਹੋਰ ਹੈ। ਸੋ ਪਹਿਲੀ ਗੱਲ ਉਹਨਾਂ ਨੇ ਕਹੀ ਕਿ ਸਿੱਖ ਭਾਰਤ ਅੰਦਰ ਗੁਲਾਮ ਨੇ, ਇਹ ਆਪਾਂ ਅੱਜ ਸਾਰੇ ਕਹਿ ਰਹੇ ਹਾਂ, ਪਰ ਇੰਨੀ ਗੱਲ ਕਹਿ ਕੇ ਥੋੜ੍ਹਾ ਗੁਜ਼ਾਰਾ ਹੋ ਗਿਆ। ਅਗਲੀ ਉਹਨਾਂ ਨੇ ਕਹੀ ਅਸੀਂ ਇਸ ਗੁਲਾਮੀ ਦੇ ਜੂਲੇ ਨੂੰ ਤੋਂ ਮੁਕਤ ਹੋਣਾ, ਲਾਹੁਣਾ ਹੈ ਜੂਲਾ ਇਹ ਗੁਲਾਮੀ ਦਾ, ਇਹ ਵੀ ਆਪਾਂ ਸਾਰੇ ਕਹਿੰਦੇ ਹਾਂ। ਜਿਹੜੀ ਤੀਜੀ ਗੱਲ ਕਹੀ ਉਹਨਾਂ ਨੇ ਅੱਗੋਂ ਵੀ ਗੁਲਾਮੀ ਦਾ ਜੂਲਾ ਗਲੋਂ ਲਾਹੁਣ ਲਈ ਕੌਮ ਨੂੰ ਇੱਕ ਨਿਸ਼ਾਨ ਥੱਲੇ ਇੱਕ ਮੁੱਠ ਕਰਨਾ ਜ਼ਰੂਰੀ ਹੈ, ਉਹ ਵੀ ਆਪਾਂ ਸਾਰੇ ਕਹੀ ਜਾਂਦੇ ਹਾਂ। ਪਰ ਜਿਹੜੀ ਉਹਨੇ ਅਗਲੀ ਚੌਥੀ ਗੱਲ ਕਹੀ ਸੀ, ਜੇ ਤੁਸੀਂ ਇੱਕ ਮੁੱਠ ਕਰਨਾ ਨਾ, ਏਕਤਾ ਕਰਨੀ ਹੈ, ਇੱਕ ਲੜੀ 'ਚ ਪਰੋਣਾ, ਤਾਂ ਤਿਆਗ ਤੋਂ ਬਗੈਰ ਨਹੀਂ ਹੋ। ਮਨ 'ਚ ਲਾਲਸਾਵਾਂ ਰੱਖ ਕੇ ਏਕਤਾ ਨਹੀਂ ਹੁੰਦੀ ਹੁੰਦੀ। ਵੀ ਇੱਕ ਝੰਡੇ ਥੱਲੇ ਇੱਕ ਮੁੱਠ ਹੋ ਜਾਓ, ਪਰ ਉਹ ਝੰਡਾ ਮੇਰਾ ਹੋਵੇ। ਪਹਿਲਾਂ ਉਹ ਛੱਡਣਾ ਪਊ ਮੇਰਾ, ਤਿਆਗ ਦਿਖਾਉਣਾ ਪਊ। ਸੰਤਾਂ ਨੇ ਉਹ ਦਿਖਾਇਆ ਜਿਹੜਾ ਅੱਜ ਕੋਈ ਕਿਸ ਤੋਂ ਨਹੀਂ ਦਿਖਾਇਆ ਜਾ ਰਿਹਾ। ਮੈਨੂੰ ਕੋਈ ਅਹੁਦਾ ਚਾਹੀਦਾ ਹੀ ਨਹੀਂ, ਵੀ ਮੈਂ ਤਾਂ ਸਿਰ ਦੇਣਾ ਬਸ, ਸਿਰ ਹਾਜ਼ਰ ਹੈ ਲੜਾਈ ਵਾਸਤੇ, ਅਹੁਦੇ ਦੀ ਕੋਈ ਲਾਲਸਾ ਹੀ ਨਹੀਂ ਕਿਤੇ। ਇਹ ਹੁਣ ਸਿਰਫ ਕਹਿਣ ਦੀ ਗੱਲ ਨਹੀਂ ਸੀ, ਕਰਕੇ ਦਿਖਾਇਆ। ਆਹ ਸੀ ਜਿਹੜਾ ਚਮਤਕਾਰ ਉਹਨਾਂ ਨੇ ਕਿਉਂ ਕੌਮ ਨੂੰ ਉਹ ਇਸ ਤਰ੍ਹਾਂ ਤੋਰ ਸਕੇ, ਕਿਉਂ ਲੜਾ ਮਤਲਬ ਉਸ ਸੰਘਰਸ਼ ਦੇ ਵਿੱਚ ਪਾ ਸਕੇ ਕਿ ਪਹਿਲਾਂ ਇੱਕ ਉਦਾਹਰਨ ਬਣਾ ਕੇ ਦਿੱਤੀ, ਇੱਕ ਸੱਚੇ ਸਿੱਖ ਦੀ, ਇੱਕ ਨਿਸ਼ਕਾਮਤਾ ਦੀ। ਉਹ ਲਾਲਸਾਵਾਂ, ਉਹ ਸਾਰੀਆਂ ਵਾਸ਼ਨਾਵਾਂ ਮਨ ਚੋਂ ਕੱਢ ਕੇ ਉਹ ਉਸ ਤਰ੍ਹਾਂ ਮੈਂ ਲੋਕਾਂ ਸਾਹਮਣੇ ਅੱਜ ਸਾਰੇ ਕਹਿ ਰਹੇ ਨੇ ਕੌਮ ਨੂੰ ਇੱਕ ਮੁੱਠ ਹੋਣ ਦੀ ਲੋੜ ਹੈ, ਪਰ ਮਨ ਚੋਂ ਲਾਲਸਾਵਾਂ ਪਈਆਂ, ਇੱਛਾਵਾਂ ਪਈਆਂ, ਨਿਸ਼ਕਾਮਤਾ ਹੈ ਨਹੀਂ, ਕੁਰਬਾਨੀ ਤਿਆਗ ਹੈ ਨਹੀਂ। ਤੇ ਤਿਆਗ ਕਾਹਦੇ ਨਾਲ ਆਊਗਾ? ਸੰਤਾਂ ਦਾ ਦੂਜਿਆਂ ਨਾਲੋਂ ਕੀ ਫਰਕ ਸੀ? ਗੁਰਬਾਣੀ ਨਾਲ ਟੁੱਟੇ ਬੰਦੇ ਦੇ ਵਿੱਚ, ਪਦਾਰਥ ਤੇ ਪਦਾਰਥਵਾਦ ਦੇ ਆਸਰੇ ਠਾਏ ਬੰਦੇ ਅੰਦਰੋਂ ਕਦੇ ਵੀ ਇਹ ਵਾਸ਼ਨਾਵਾਂ ਖਤਮ ਨਹੀਂ ਹੁੰਦੀਆਂ। ਪੰਜੇ ਮਨੋਵਿਕਾਰ ਆਉਣਗੇ, ਮਾਇਆ ਦਾ ਲਾਲਚ ਵੀ ਹੋਊ, ਅਹੁਦਿਆਂ ਦਾ ਲਾਲਚ ਵੀ ਹੋਊਗਾ, ਸਭ ਕੁਛ ਹੋਊ ਉਹਦੇ 'ਚ, ਕਿਉਂਕਿ ਪਦਾਰਥਵਾਦੀ ਹੈ, ਦੁਨਿਆਵੀ ਤ੍ਰਿਸ਼ਨਾਵਾਂ ਸਾਰੀਆਂ।
ਸੋ ਸੰਤਾਂ ਦੀ ਉਹ ਇੱਕ ਕਮਾਈ ਸੀ, ਇਹਨੂੰ ਬਾਈਪਾਸ ਨਹੀਂ ਕੀਤਾ ਜਾ ਸਕਦਾ ਹੁੰਦਾ। ਉਸ ਕਮਾਈ ਦੇ ਅਮਲ 'ਚ ਪੈਣਾ ਤੇ ਉਹਦੇ 'ਚੋਂ ਅੱਗੇ ਵਧਣਾ, ਇਹ ਵੀ ਜ਼ਰੂਰੀ ਹੈ। ਸੋ ਦੋ ਹੁਣ ਫਰੰਟ ਦੇ ਉੱਤੇ ਜਿਹੜਾ ਮੈਨੂੰ ਲੱਗ ਰਿਹਾ ਕੰਮ, ਇੱਕ ਆਪਦੇ ਬੌਧਿਕ ਫਰੰਟ ਤੇ ਵੀ ਸਾਡਾ ਇੱਕ ਅਜਿਹਾ ਚਿੰਤਕ ਵਰਗ ਚਾਹੀਦਾ, ਟੀਮ ਚਾਹੀਦੀ ਹੈ, ਜਿਹਨੂੰ ਥਿੰਕ ਟੈਂਕ ਕਹਿ ਲੈਂਦੇ ਆ, ਜਿਹਨੂੰ ਵਾਕਈ ਰਾਜਨੀਤੀ ਦੀ ਬਰੀਕੀ ਵਿੱਚ ਸਮਝ ਹੋਵੇ, ਦੁਨੀਆ ਦੇ ਇਤਿਹਾਸ ਦੀ, ਸੰਘਰਸ਼ਾਂ ਦੀ ਪਰ ਪੂਰੀ ਗੂੜ੍ਹ ਗਿਆਨ ਹੋਵੇ, ਤੇ ਉਹਦੇ ਵਿੱਚੋਂ ਅੱਜ ਕੌਮ ਨੂੰ ਅਸੀਂ ਕੀ ਕਰਨਾ ਹੈ, ਕਿਵੇਂ ਲੈ ਕੇ ਜਾਣਾ ਹੈ, ਇਸ ਤਰ੍ਹਾਂ ਦੀ ਉਹਦੇ ਕੋਲ ਸਮਝ ਨਿੱਖਰਵੀਂ ਮਨ ਦੇ ਵਿੱਚ ਹੋਵੇ। ਇੱਕ ਤਾਂ ਚਿੰਤਨ ਦੀ ਲੈਵਲ ਤੇ, ਤੇ ਦੂਜਾ ਉਹ ਧਾਰਮਿਕ ਪੱਧਰ ਤੇ ਹੋਵੇ, ਮਤਲਬ ਉਸ ਤਰ੍ਹਾਂ ਦੀ ਜਿਹੜੀ ਹੈਗੀ ਆ ਗੁਰਮਤਿ ਗੁੱਧੀ ਸ਼ਖਸੀਅਤ ਹੋਵੇ। ਉਹ ਨਿਰੋਲ ਰਾਜਨੀਤਿਕ ਬੰਦਾ ਉਹ ਨਹੀਂ ਕੁਛ ਕਰ ਸਕਦਾ।